ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹਦਾ ਕੀ ਕਰੇਗਾ? ਹੈਂ? ਕੂਰਾ ਕਿੱਥੇ ਹੈਗਾ? ਕਿੱਧਰ ਗਿਆ? ਹੈਂ? ਕਿੱਧਰ ਗਿਆ? ਕਿੱਧਰ ਗਿਆ? ਕਿੱਧਰ ਗਿਆ ਕੂਰਾ? ਆ ਤੇਰੇ ਪਾਈਏ ਗਲ 'ਚ? ਕਿਉਂ? ਪਾ ਦਿੰਨੇ ਹੈਗੇ। ਕਿਉਂ? ਕੂਰਾ ਕਿੱਥੇ ਫਿਰ ਆਪਣਾ? ਕਿੱਧਰ ਗਿਆ? ਕਿੱਧਰ? ਗੱਡੀ ਥੱਲੇ ਤਾਂ ਨਹੀਂ ਸੀ? ਹੈ ਨਹੀਂ ਗੱਡੀ ਥੱਲੇ? ਕੂਲਰ ਥੱਲੇ ਬੈਠਾ ਹੋਊਗਾ। ਕੂਲਰ ਥੱਲੇ ਹੈ ਨਹੀਂਗਾ? ਹੋਰ ਕਿੱਧਰ ਗਿਆ ਫਿਰ? ਹੈਂ? ਛਿਪਕਲੀ ਆ ਰਹੀ ਹੈ, ਇਹਨੂੰ ਡੱਕਰ ਕੇ ਆ। ਭੱਜ ਕੇ ਜਾ। ਚੱਲ ਡੱਕਰ ਕੇ ਆਈਏ, ਆ ਜਾ। ਆ ਜਾ। ਕਿਉਂ? ਕਿਉਂ ਨਹੀਂ? ਤੂੰ ਕਿਉਂ ਨਹੀਂ ਡੱਕਰਦਾ? ਕਾਹਤੋਂ ਨਹੀਂ ਡੱਕਰਦਾ ਤੂੰ? ਹੈਂ? ਚੱਲ ਨਾ। ਉਹ ਡੱਕਰ ਕੇ ਆ। ਹੈਂ? ਜਾ। ਕਾਹਤੋਂ ਨਹੀਂ ਜਾਂਦਾ? ਕੀ ਕਰਾਂ ਇਹਦਾ? ਇਹ ਤੇ ਫੋਨ ਲਾ ਕੇ ਬਣਾਵਾਂ? ਤੈਨੂੰ ਪਤਾ ਹੈਗਾ ਵੀ ਇਹ ਤੇ ਬਣਦੀ ਹੁੰਦੀ ਹੈ ਵੀਡੀਓ। ਕਾਹਦੇ ਵਾਸਤੇ ਹੈਗਾ? ਹੈਂ? ਮੇਰੇ ਵਾਸਤੇ ਆ? ਕੀ ਕਰਦੇ ਹੁੰਦੇ ਆ ਇਹਦੇ ਨਾਲ? ਹੈਂ? ਫੋਟੋ ਖਿੱਚਦੇ ਹੁੰਦੇ ਆ? ਵੀਡੀਓ ਵੀ ਬਣਾਉਂਦੇ ਹੁੰਦੇ ਆ? ਕਿਹਦੀ ਵੀਡੀਓ ਬਣਾਵਾਂਗੇ ਆਪਾਂ? ਚਾਚੀ ਦੀ। ਚਾਚੀ ਦੀ ਵੀਡੀਓ ਬਣਾਵਾਂਗੇ। ਤੇਰੀ ਨਹੀਂ ਬਣਾਉਣੀ? ਕਿਉਂ? ਚਾਚੀ ਦੀ ਕਿਉਂ ਬਣਾਈਏ, ਸੜੀ ਜਿਹੀ ਦੀ? ਗੰਦੀ ਹੈ ਚਾਚੀ ਤਾਂ। ਗੰਦੀ ਆ। ਆ ਤਾਂ ਮੋੜ ਕੇ ਜੇ ਉਹ ਲਾ ਦਿੰਦੀ ਸਿਉਣ ਇਹਦੇ ਤੇ। ਕਦੋਂ ਲਾ ਦੇਂਗੀ? ਆਹ ਸੈੱਲ ਪੈਂਦਾ ਗਾ ਇਹਦੇ 'ਚ, ਚਾਰਜਰ ਹੁੰਦਾ ਇਹ ਸੈੱਲ। ਚੱਲ ਬੋਲ। ਬੰਦ ਕਿਉਂ ਕਰਨਾ ਹੁਣ ਇਹਨੂੰ? ਰੌਕਸੀ, ਉਰੇ ਆ। ਇੱਧਰ ਆ, ਇੱਧਰ। ਸਾਰੇ ਕਿਤੇ ਲਬੇੜਤਾ, ਸਾਰਾ ਫਰਸ਼ ਲਬੇੜਤਾ ਤੂੰ। ਹੈਂ? ਆ ਕਿੱਥੇ ਲਿਬੜ ਕੇ ਆਈ ਆ? ਗਿੱਲੀ ਹੋਈ ਫਿਰਦੀ ਆ। ਚੱਲ, ਮੇਰੇ ਪੈਰ ਗੰਦੇ ਕਰੀ ਜਾਂਦੀ ਆ। ਪੈਰ ਗੰਦੇ ਕਰੀ ਜਾਂਦੀ ਆ। ਖੜ ਜਾ, ਦੰਦ ਲਾਪੜੇ ਪੈਣਗੇ ਫਿਰ। ਲਾਪੜੇ ਪੈਣਗੇ, ਦੰਦ ਮਾਰਦੀ ਆ। ਉਰੇ ਆ।
ਸੈੱਲ ਕੱਢਤਾ ਇਹਦਾ ਤਾਂ। ਵਿੱਚ ਹੀ ਆ ਸੈੱਲ, ਕੱਢ ਕੇ ਤਾਂ ਸਾਹਿਬ ਉਹ ਕਰੀ ਜਾਂਦਾ ਸੀ। ਰੌਕਸੀ, ਉਰੇ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਰੌਕਸੀ, ਰੌਕਸੀ।
ਉਰੇ ਆ ਓਏ। ਬੋਲ। ਚੱਲ ਤੂੰ ਬੋਲ, ਲੜਾਈ ਦਾ ਗੱਡਿਆ। ਲੜਾਈ ਦਾ ਗੱਡਾ ਤਾਂ ਹੈਗਾ ਤੂੰ। ਮਿੱਤਰੋ, ਆਪਾਂ ਚੱਲੇ ਆਂਗੇ ਬਰਸੀ ਤੇ। ਤੇ ਆਹ ਆਪਣਾ ਕੋਚ, ਇਹ ਐਂ ਕਰੀ ਜਾਂਦਾ ਹੈਗਾ, ਕਹਿੰਦਾ ਕੱਲਾ ਕਿਵੇਂ ਚੱਲਿਆਂਗਾ? ਐਂ ਚੱਲਿਆ ਫਿਰ ਜੱਟ ਮੁੱਛਾਂ ਨੂੰ ਦੇ ਕੇ ਬਟਾ।
ਮੈਨੂੰ ਵੀ ਲੈ ਕੇ ਜਾਓ।
ਕਿਹੜਾ ਪਿੰਡ ਆ ਤੇਰਾ?
ਝੰਡੂਕਾ।
ਕਿੱਥੇ ਆ? ਵੋਟ ਦਿਖਾ ਤੇਰੀ।
ਆਧਾਰ ਕਾਰਡ ਦੇਖ ਲਓ।
ਆਧਾਰ ਕਾਰਡ ਤਾਂ ਅੱਜ ਕੱਲ੍ਹ ਜਾਅਲੀ ਵੀ ਬਣ ਜਾਂਦੇ ਆ, ਕਿਉਂ ਵੀ ਮੁੰਡਿਓ? ਆਧਾਰ ਕਾਰਡ ਤਾਂ ਜਾਅਲੀ ਬਣ ਜਾਂਦੇ ਆ ਨਾ। ਆਪਾਂ ਚੱਲੇ ਆਂ ਬਰਸੀ ਤੇ। ਕੀ ਲੈ ਕੇ ਆਵਾਂ ਬਰਸੀ ਤੋਂ ਫਿਰ?
ਮੈਨੂੰ ਲੈ ਜਾਓ।
ਇਹਦਾ ਮਤਲਬ ਕੀ ਹੁੰਦਾ?
ਇਹਦਾ ਮਤਲਬ ਵੀ ਤੂੰ ਵੀ ਆ ਜਾ।
ਪੁੱਠਾ ਹੱਥ ਮਾਰਤਾ, ਐਂ ਕਹਿੰਦੇ ਹੁੰਦੇ ਨਾ।
ਇਹਦਾ ਮਤਲਬ ਤੂੰ।
ਜੇ ਲਿਆ ਕੇ ਦੇਣੀ ਆ ਕੋਈ ਉਹ ਖਿੱਲਾਂ ਜਿਹੀਆਂ ਕੀ ਹੁੰਦੀਆਂ, ਪੌਪਕਾਰਨ ਜੀ, ਉਹ ਲਿਆ ਦੂੰ 5-10 ਦੀ, ਠੀਕ ਆ।
ਲੈ ਜਾਓ ਮੈਨੂੰ।
ਜਾ ਉਹ ਲਿਆ ਦੂੰਗਾ ਬੇਲ ਪੂਰੀ, ਬਸ 10 ਰੁਪਈਆਂ ਦੀ ਬਹੁਤ ਆ।
ਮੈਂ ਕਿਹੜਾ ਜਵਾਕ?
ਕੁਲਫੀ ਦਾ ਖੁਰ ਜੂ ਨਾ ਫਿਰ ਇੱਥੇ ਤੱਕ ਆਉਂਦੇ।
ਮੈਂ ਕਿਹੜਾ ਜਵਾਕ?
10 ਰੁਪਈਆਂ ਦੀ ਪੌਪਕਾਰਨ ਲਿਆ ਦੂੰਗਾ। ਤੂੰ ਇੱਥੇ ਘਰੇ ਕੰਮ ਕਰਦੀ ਸੋਹਣੀ ਲੱਗਦੀ ਆ।
ਲੈ ਜਾਓ।
ਨਾ ਨਾ, ਮੈਂ ਜਾਨਾ। ਬੂਟ ਬਾਟ ਕੱਸ ਲੈ, ਮੁੰਡਾ ਬੜਾ ਤਗੜਾ ਚੋਬਰ।
ਬੂਟ ਉਹਦੇ ਕਿੱਥੇ ਕੱਢਾਂਗੇ ਮੱਥਾ ਟੇਕਣ?
ਬੂਟ ਮੈਂ ਕਿਹੜਾ ਮੱਥਾ ਟੇਕਣੇ ਨਾ, ਮੱਥਾ ਮੈਂ ਕੱਲ੍ਹ ਨੂੰ ਟੇਕੂੰਗਾ।
ਫਿਰ ਰੁਮਾਲ ਕਿਉਂ ਬੰਨ੍ਹਿਆ ਸੀ?
ਰੁਮਾਲ ਤਾਂ ਹੁਣ ਐ ਨੰਗੇ ਥੋੜ੍ਹੀ ਸਿਰ ਉੱਥੇ ਗੁਰਦੁਆਰੇ ਕੋਲੇ ਗੇੜੇ ਦੇਣੇ ਆ, ਛਬੀਲ ਲੱਗੀ ਹੋਵੇ ਨਹੀਂ ਗੁਰਦੁਆਰੇ ਦੇ ਅੰਦਰ।
ਫਿਰ ਕੱਲੇ ਮੇਲੇ 'ਚ ਗੇੜੇ ਦੇ ਕੇ ਆਉਂਗਾ?
ਗੇੜੇ ਗੂੜੇ ਨਹੀਂ ਦਿੰਦਾ ਮੈਂ ਤਾਂ, ਬਸ ਇੱਕ ਦੋ ਗੇੜੇ ਦੇ ਕੇ ਜੇ ਕੋਈ ਮਿਲ ਗਿਆ ਨਾਲ ਦਾ ਠੀਕ ਆ, ਨਹੀਂ ਕੁਛ ਖਾ ਕੇ ਮੁੜ ਆਊਂਗਾ।
ਹਾਂ, ਅੱਡੇ ਤੇ ਆਉਂਗਾ।
ਅੱਡੇ ਤੇ ਕਿਹੜੀ ਉੱਥੇ ਛਬੀਲ ਲੱਗੀ ਆ? ਚੰਗਾ ਫਿਰ, ਓਕੇ, ਬਾਏ, ਟਾਟਾ।
ਕੱਲਾ ਵੀ ਕੋਈ ਬੰਦਾ ਮੇਲੇ ਤੇ ਜਾਂਦਾ ਹੁੰਦਾ?
ਕੱਲਾ ਜਾਂਦਾ ਹੁੰਦਾਗਾ, ਆ ਜੱਟ ਜਾਂਦਾ ਹੁੰਦਾਗਾ ਕੱਲਾ ਗੁਲਾਬੋ। ਆਪਾਂ ਚੱਲੇ ਆਂ ਬਈ, ਲੋਕ ਕੋਈ ਮੱਚੀ ਜਾਂਦੇ ਆ ਕੱਲੇ ਤੇ। ਆਈਂ ਆ ਫਿਰ, ਆਈਂ ਜਾਊ ਜੱਟ। ਚੰਗਾ ਹੈ, ਲਿਆਉਣਾ ਕੁਛ ਤਾਂ ਲਿਆ ਦੂੰਗਾ।
ਵੀਡੀਓ ਕਾਲ ਕਰ ਲਈ।
ਵੀਡੀਓ ਕਾਲ ਕਰ ਲਈਂ, ਉੱਥੇ ਧੁੱਪ 'ਚ ਫਿਰਦੇ ਨੂੰ ਦੇਖ ਲਈਂ। ਚੰਗਾ, ਗੱਡੀ ਨਾ ਲੈ ਜਾ, ਵਧੀਆ ਗੱਲ ਸੀ।
ਹੈਂ? ਗੱਲ ਸੁਣਿਆ?
ਦੱਸ।
ਵੀਡੀਓ ਜੀ ਨਾ ਬਣਾਓ।
ਐਂ ਬਣੂ ਇਹ ਤਾਂ। ਆ ਬਈ, ਪ੍ਰੂਫ ਸਮੇਤ ਗੱਲ ਕਰਦੇ ਆ ਆਪਾਂ। ਆ ਦੇਖੋ ਬਈ, ਬੰਦਾ ਕੀ ਕਹਿ ਰਿਹਾ ਹੈਗਾ। ਦੱਸ ਹਾਂ।
ਫਿਰ ਮੈਨੂੰ ਦਿਖਾ ਤਾਂ
ਇਹ ਦੇਖ, ਇਹ ਕੋਚ ਚਲਾਕ ਵਾਲਾ, ਕਹਿੰਦਾ ਵੀਡੀਓ ਕਾਲ ਲਾਈਂ ਵੀ ਕਿੱਥੇ ਹੋਏਗਾ ਮੇਲੇ 'ਚ। ਨੈਟਵਰਕ ਨਹੀਂ ਹੁੰਦਾ ਮੇਲਿਆਂ 'ਚ। ਉੱਥੇ ਆਈਡੀਆਂ ਲੱਗੀਆਂ ਹੋਈਆਂ, ਨੈਟਵਰਕ ਕੱਟ ਦਿੰਦੇ ਹੈਗੇ। ਕੱਟ ਦਿੰਦੇ ਆ ਨੈਟਵਰਕ ਉੱਥੇ। ਨਹੀਂ ਹੁੰਦਾ ਨੈਟਵਰਕ ਉੱਥੇ, ਇਕੱਲੀਆਂ ਬੇਲਪੂਰੀਆਂ ਵਾਲੇ ਹੁੰਦੇ ਹੈਗੇ। ਉੱਥੇ ਮੋਬਾਈਲ ਬੰਦ ਕਰਨ ਵਾਸਤੇ ਵੀ ਕਹਿੰਦੇ ਆ ਬਾਬੇ, ਮੋਬਾਈਲ ਨਹੀਂ ਬੰਦ ਕਰਨਾ ਪੈ ਜੇ ਉੱਥੇ ਜਾ ਕੇ। ਚਾਤੀ।
ਭਾਗ ਜਾਓ ਹੁਣ, ਭੱਜ।
ਚੰਗਾ, ਓਕੇ। ਲੈ ਮਿੱਤਰੋ, ਆਪਾਂ ਚੱਲ ਪਏ ਘਰੋਂ, ਕੱਲੇ ਹੀ ਚੱਲੇ ਆਂਗੇ। ਕੱਲੇ ਹੀ ਆਏ ਸੀ ਤੇ ਕੱਲਿਆਂ ਨਹੀਂ ਜਾਣਾ। ਕੋਈ ਨਹੀਂ ਮਿਲਿਆ, ਪਤਾ ਨਹੀਂ ਅੱਜ ਕਿੱਧਰ ਮਰੇ ਆ ਪਤੰਦਰ ਸਾਰੇ। ਆਪਾਂ ਚੱਲੇ ਆਂਗੇ ਬਰਸੀ ਤੇ ਫੱਤਾ ਮਾਲੋਕਾ, ਉੱਥੇ ਭਰਦੀ ਹੈਗੀ ਬਰਸੀ ਬਾਬੇ ਦੀ, ਬਾਬਾ ਅਮਰ ਸਿੰਘ ਕਿਰਤੀ ਜੀ ਦੀ। ਤੇ ਇਹ ਆਪਣੇ ਪਿੰਡ ਤੋਂ ਹੈਗਾ 4 ਕਿਲੋਮੀਟਰ। ਤੇ ਹੁਣ ਆਪਾਂ ਚੱਲਦੇ ਆਂਗੇ, ਜਾ ਕੇ ਦੇਖਦੇ ਆਂ ਅੱਜ ਕਿੰਨਾ ਕੁ ਇਕੱਠ ਹੈਗਾ ਬਰਸੀ ਤੇ। ਤੇ ਧੁੱਪ ਵੀ ਬਹੁਤ ਜ਼ਿਆਦਾ ਹੈਗੀ ਅੱਜ। ਤੇ ਗਰਮੀ ਨੂੰ ਚੈਲੰਜ ਕਰਦਾ ਹੋਇਆ ਗੱਭਰੂ ਕਹਿੰਦੇ ਚੱਲ ਪਿਆ ਫਿਰ ਮੇਲੇ ਤੇ। ਤੇ ਸੂਰਜ ਕਹਿੰਦਾ ਮੈਂ ਆ, ਮੈਂ ਕਿਹਾ ਕਿੱਥੇ ਫਿਰਦਾ, ਬਾਹਲਾ ਸਮਾਨ ਸਿੱਟਿਆ ਹੋਇਆ ਹੈਗਾ ਅੰਦਰ। ਆਹ ਗੂੰਦ ਕਤੀਰੇ ਹੋਰੇ ਖਾਧੇ ਹੋਏ ਹੈਗੇ, ਅਗਰੀ ਦੀ ਐਨਰਜੀ ਚੱਕੀ ਫਿਰਦੇ ਆ। ਇੰਨਾ ਐ ਕਿੱਥੇ ਦਬਦਾ ਚੋਬਰ ਕਹਿੰਦੇ। ਚੱਲਦੇ ਆਂਗੇ ਫਿਰ, ਜਾ ਕੇ ਪੀਨੇ ਆਂਗੇ ਕੋਈ ਹੋਰ ਛਬੀਲ ਤੇ ਠੰਡਾ ਪਾਣੀ। ਕੱਲਾ ਹੀ ਆਇਆ, ਭੱਜਿਆ। ਅੱਜ ਇੰਨਾ ਇਕੱਠ ਨਹੀਂ ਹੈਗਾ, ਜਿਹਨੇ ਅੱਜ ਮੱਥਾ ਟੇਕ ਕੇ ਜਾਣਾ ਅੱਜ ਵੈਸੇ ਵਧੀਆ, ਪਰ ਆਪਾਂ ਕੱਲ੍ਹ ਨੂੰ ਮੱਥਾ ਟੇਕਾਂਗੇ। ਦੇਖ ਲਓ ਤੁਸੀਂ ਅੱਜ ਇਕੱਠ ਕਿੰਨਾ ਕੁ। ਕੱਲ੍ਹ ਨੂੰ ਤਾਂ ਇੱਧਰ ਮੋਟਰਸਾਈਕਲ ਵੀ ਨਹੀਂ ਆਉਣ ਦੇਣਾ, ਅੱਜ ਤਾਂ ਆਈ ਜਾਂਦੇ ਹੈਗੇ ਸਾਧਨ ਹਨਾ। ਅੱਜ ਹਜੇ ਬਾਜ਼ਾਰ ਲੱਗੇ ਨਹੀਂ ਇੱਥੇ, ਕੱਲ੍ਹ ਨੂੰ ਬਾਜ਼ਾਰ ਹੀ ਬਾਜ਼ਾਰ ਲੱਗ ਜਾਣਗੇ ਮਿੱਤਰੋ, ਤੁਸੀਂ ਦੇਖ ਲਓ। ਅੱਗੇ ਹੋਣਗੇ ਬਾਜ਼ਾਰ। ਚੱਲ ਫਿਰ ਆਪਾਂ ਮੋਟਰਸਾਈਕਲ ਨੂੰ ਪਾਰਕਿੰਗ ਕਰਕੇ ਤੇ ਤੁਹਾਨੂੰ ਬਾਜ਼ਾਰ ਦਿਖਾਉਣੇ ਅੱਜ ਕਿੰਨੇ ਕੁ ਲੱਗੇ ਹੈਗੇ। ਆਹ ਗੁਰਦੁਆਰਾ ਸਾਹਿਬ ਹੈ ਇੱਧਰ। ਆ ਇੱਧਰ ਪਾਰਕਿੰਗ ਆ, ਇਹ ਬਾਬਿਆਂ ਨੇ ਜਗ੍ਹਾ ਲੈਤੀ ਹੈ। ਪਹਿਲਾਂ ਇੱਥੇ ਪ੍ਰਾਇਮਰੀ ਸਕੂਲ ਸੀਗਾ। ਅੱਜ ਤਾਂ ਨਹੀਂ ਕੋਈ ਇੱਥੇ ਟੋਕਨ ਟੂਕਨ ਵਾਲਾ ਸਿਸਟਮ, ਪਰਚੀ ਪੁਰਚੀ ਤਾਂ ਨਹੀਂ ਕੱਟਦੇ ਅੱਜ? ਮਿੱਤਰੋ, ਲਾ ਤਾ ਆਪਾਂ ਆਪਣੇ ਝੋਟੇ ਨੂੰ ਲੌਕ। ਵੈਸੇ ਤਾਂ ਤੁਹਾਨੂੰ ਦੱਸਿਆ ਹੋਇਆ ਵੀ ਫਿੰਗਰ ਲੌਕ ਲੱਗਦਾ ਹੈਗਾ ਇਹਨੂੰ। ਚੱਲ ਗਏ ਮਿੱਤਰਾ, ਇੱਧਰ ਦੀਆਂ ਚੱਲ ਗਏ। ਛਬੀਲ ਛਬੂਲ ਹੈ ਨਹੀਂ ਕਿਤੇ, ਮਾਰ ਤੇ ਗਰਮੀ ਵਧੀਆ।
ਨੇ ਬੋਲਦਾ ਤੋਂ ਇੱਕ ਨਹੀਂ, ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸੰਗਤ ਤੇ ਸਤਿਗੁਰੂ ਦੀ ਬਖਸ਼ਣ। ਸੋ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਦੇਖ ਲਓ, ਮੱਥਾ ਟੇਕਣ ਵਾਸਤੇ ਵੀ ਭੀੜ ਨਹੀਂ ਹੈਗੀ ਤੇ ਕੱਲ੍ਹ ਨੂੰ ਇੱਥੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੋਣੀ।
ਤੂੰ ਯਾਰ ਛਬੀਲ ਦੇ, ਮੈਨੂੰ ਛਬੀਲ ਦੇ ਦਰਸ਼ਨ ਕਰਾ ਪਹਿਲਾਂ, ਚਾਹੀ ਨਹੀਂ ਕਿਤੇ। ਅੱਜ ਲੱਗੀ ਨਹੀਂ ਮੈਨੂੰ ਤਾਂ ਲੱਗਦਾ।
ਉਹ ਲੱਗੀ ਆ ਪਰਾਂ ਵਾਲੇ ਪਾਸੇ।
ਕਿੱਧਰ? ਮਿੱਠੇ ਪਾਣੀ ਦੀ ਹੈ ਕਿ ਜਲ ਜੀਰੇ ਵਾਲੀ?
ਬਣਾਈ ਜਾਂਦੇ ਸੀ ਜਲ ਜੀਰੇ ਵਾਲਾ।
ਆ ਕਦੋਂ ਕਾ ਗੱਪ ਨਾ ਮਾਰੀ, ਦਲਾਸਾ ਦੇ ਦੀ ਲੀਵਰ ਨੂੰ, ਲੀਵਰ ਨੂੰ ਦਲਾਸਾ ਦਿੰਦਾ ਮੁੰਡਾ। ਕਹਿੰਦਾ ਉਧਰ ਜਲ ਜੀਰਾ ਬਣਾਈ ਜਾਂਦਾ, ਲੀਵਰ ਨੂੰ ਦਲਾਸਾ ਦੇਈ ਜਾਂਦਾ। ਉਹੀ ਦੇਖ ਲਓ। ਗੱਲ ਤਾਂ ਹੈਗੀ ਆ, ਆਹ ਬੰਦੇ ਤੇ ਆਪਾਂ ਨੂੰ ਯਕੀਨ ਹੋ ਗਿਆ ਵੀ ਛਬੀਲ ਲੱਗੀ ਹੋਈ ਹੈਗੀ। ਵੈਸੇ ਬੰਦਾ ਇਹ ਲੱਗਦਾ ਨਹੀਂਗਾ ਯਕੀਨ ਵਾਲਾ, ਪਰ ਛਬੀਲ ਲੱਗੀ ਪਈ ਆ। ਪਰ ਐ ਨਹੀਂ ਪਤਾ ਕਾਹਦੀ ਲੱਗੀ ਹੈਗੀ, ਕਾਹਦੀ ਲੱਗੀ ਆ। ਜਲ ਜੀਰੇ ਦੀ, ਜਲ ਜੀਰੇ ਦੀ ਛਬੀਲ ਆ ਮੁੰਡਾ ਕਹਿੰਦਾ। ਦੇਖਦੇ ਆ ਪਰ ਇਹਦਾ ਸੱਚ ਝੂਠ ਕੱਢਦੇ ਆ ਅੱਜ।
ਮਿੱਠਾ ਪਾਣੀ ਜੀ, ਮਿੱਠਾ ਪਾਣੀ।
ਮਿੱਠਾ ਪਾਣੀ ਸ਼ਰਧਾਈ ਕੀ ਬਣਾ ਰੱਖੀ ਆ। ਗੱਪ ਮਾਰਤਾ ਨਾ ਆ, ਗੱਪ ਗੱਪੀ ਆ ਬੰਦਾ ਬਾਬੇ ਇਹ।
ਬਾਈ ਯਾਰ, ਮੈਂ ਕਿਤੇ ਜਲ ਜੀਰਾ ਬਣਾਈ ਜਾਂਦੇ ਨੇ। ਆ ਰੰਗ ਦੇਖ ਲੈ ਜਮਾਂ ਜਲ।
ਸ਼ੇਕ ਆ ਬਾਬੇ ਓਏ, ਹਨਾ? ਮੈਂਗੋ ਸ਼ੇਕ ਹਨਾ?
ਇੱਕ ਇੱਕ ਹੋਰ।
ਦੂਜਾ ਗਲਾਸ ਉਹ ਕਿੰਨੇ ਪੀਏਗਾ? ਦੂਜਾ ਦੂਜਾ ਚੱਲ ਪਿਆ, ਜਿਹੜੇ ਹਿਸਾਬ ਨਾਲ ਗਰਮੀ ਆ। ਕਿੰਨੇ? ਦੋ ਬਹੁਤ ਆ, ਚੱਲ ਫੇਰ ਪੀ ਲਾਂਗੇ ਨਾ। ਇਸ ਵਾਰੀ ਇਧਰ ਪਿੰਡ ਵਾਲੀ ਸਾਈਡ ਵੱਧ ਹੈਗਾ ਬਾਜ਼ਾਰ ਬਈ, ਉਧਰ ਹਜੇ ਲੱਗਿਆ ਨਹੀਂ ਹੈਗਾ ਸੜਕ ਤੇ। ਹੋ ਸਕਦਾ ਕੱਲ ਨੂੰ ਲੱਗ ਜੇ ਜਾਂ ਅੱਜ ਸ਼ਾਮ ਤੱਕ ਲਾ ਦੇਣਗੇ, ਪਰ ਹਜੇ ਇੱਧਰ ਲਾਇਆ ਪਿਆਗਾ ਪੂਰਾ। ਇੱਧਰ ਮਾੜਾ ਜਿਹਾ ਮਾਹੌਲ ਠੀਕ ਆ, ਰੇਤਾ ਤੋੜਦਾ ਹੈਗਾ ਇੱਧਰ, ਪਰ ਇੱਧਰ ਛਾਂ ਕਰ ਰੱਖੀ ਹੈਗੀ। ਉਹ ਤੁਸੀਂ ਉਹੀ ਨਹੀਂ ਕੀਤਾ ਓਏ, ਭੈ ਰਿਪਲਾਈ ਨਹੀਂ ਕਰਦੇ। ਆ ਗਏ ਬਈ ਆਪਣੇ ਬੰਦੇ ਭਰਤੀ ਵਾਲੇ, ਦੇਖ ਲਓ। ਮੈਂ ਗਰੁੱਪ 'ਚ ਇਹਨਾਂ ਨੂੰ ਮੈਸੇਜ ਕਰੀ ਜਾਂਦਾਗਾ, ਰਿਕਾਰਡਿੰਗਾਂ ਪਾਈ ਜਾਂਦਾ, ਬੋਲੇ ਨਹੀਂ ਹੈਗੇ।
ਬਾਈ ਇਹ ਸੇਵਾ ਕਰਾ ਕੇ ਹੁਣੀ ਆਇਆ, ਪਤਾ ਨਹੀਂ ਲੱਗਾ ਨੂੰ।
ਤੁਸੀਂ ਮੈਨੂੰ ਰਿਪਲਾਈ ਤਾਂ ਕਰ ਦਿੰਦੇ ਵੀ ਅਸੀਂ ਉੱਥੇ ਜਾ ਰਹੇ ਹਾਂ, ਤੂੰ ਉੱਥੇ ਆ ਜੀ।
ਮੈਂ ਲਾਇਆ ਬਾਈ ਜਗਜੀਤ ਨੂੰ ਫੋਨ, ਕਹਿੰਦਾ ਮੈਂ ਸਰਦੂਲੇ ਵਾਲੇ ਫਿਰਦਾ।
ਇੱਧਰ ਸ਼ਮਸ਼ਾਨ ਘਾਟ 'ਚ ਹੀ ਬਾਜ਼ਾਰ ਲਾ ਰੱਖਿਆ ਬਾਬੇ, ਸਿਰਾ ਗੱਲਬਾਤ ਹੈਗੀ। ਕਹਿੰਦੇ ਇੱਧਰ Canada, New York, Melbourne, Toronto. ਸੁਪਨਿਆਂ ਦਾ ਘਰ ਉਹ ਅੱਗੇ ਰਹਿ ਗਿਆ ਹਨਾ, ਦਿਖਾਉਣਾ ਤਾਂ ਨਹੀਂ ਹੈ। ਏਅਰਪੋਰਟ ਸਿੱਧੇ ਵੀਜੇ, ਬਿਨਾ ਮੋਹਰ ਤੋਂ ਵੀਜੇ।
ਓਏ ਆ ਕਿੱਧਰ ਮੋੜਤਾ? ਦੂਜੇ ਪਾਸੇ ਨਹੀਂ ਮੁੜਨਾ ਸੀ ਤਾਂ।
ਕੁਛ ਨਾ, ਜਿੱਧਰ ਜਿੱਧਰ ਰਾਹ ਮਿਲੇ ਉਧਰ ਹੀ ਵਗ ਜਾ ਕਰੋ। ਇੱਧਰ ਠੰਡ ਲੱਗਦੀ ਹੈ ਯਾਰ, ਏਅਰਪੋਰਟ 'ਤੇ ਨਹੀਂ ਹੈ। ਨਿੰਮ ਵਾਲਾ ਹਰਾ, ਸਹੀ ਗੱਲ ਆ, ਤਾਂ ਕਰਕੇ ਤੇ ਛਾਂ ਵੀ ਸੰਘਣੀ ਹੈਗੀ।
ਹੋਰ ਹੁਣ ਕਿੱਧਰ ਗਏ ਉਹ? ਪਰਾਂ ਲੱਗ ਗਏ।
ਹੋ ਦੇ ਉਹ ਵੀ ਪਾਤਾ ਨਾ ਬਾਬਿਆਂ ਨੇ। ਆ ਇੱਧਰ ਦੇਖੋ ਜੀ, ਬਾਬਿਆਂ ਨੇ ਜੰਗਲ ਬਣਾਤਾ ਦਰਖਤ ਲਾ ਕੇ, ਬੂਟੇ ਲਾ ਕੇ ਫਲਦਾਰ। ਮੈਂ ਪਹਿਲਾਂ ਦੇਖਿਆ ਸੀ ਇੱਕ ਵੀਡੀਓ ਜੀ ਚ, ਬਾਬਾ ਇੱਧਰ ਵਾਹੀ ਜੀ ਕਰਦਾ ਫਿਰਦਾ ਸੀ ਉਦੋਂ। ਥੋੜੇ ਟਾਈਮ ਲਈ ਲਾਏ ਬੂਟੇ ਤਾਂ ਇਹ ਵਧੀਆ ਹੋਣੇ ਹਨਾ, ਛੇਤੀ ਹੋ ਗਏ ਜਿਹੜੇ ਇੰਨੀ।
ਭੁਜੀਆ ਕਿੱਥੇ ਬਣਾਈ ਯਾਰ? ਦੋ ਬਣਾ ਦੇ, ਪੈਕ ਕਰ ਦੀਂ, ਘਰੇ ਲੈ ਕੇ ਆਣੇ। ਚੰਗਾ ਮਿੱਤਰੋ, ਆਪਾਂ ਚੱਲਿਆਂਗੇ ਬਰਸੀ ਤੋਂ ਘਰੇ ਤੇ ਗਰਮੀ ਬਾਹਲੀ ਨਜਾਇਜ਼ ਆ। ਕਿਹੜੇ ਗੂੰਦ ਕਤੀਰੇ ਸਾਰਾ ਕੁਝ ਕੱਢਤਾ, ਕਿਸੇ ਨੇ ਕੰਮ ਨਹੀਂ ਕੀਤਾ। ਆਪਣੇ ਕੋਚ ਵਾਸਤੇ ਆਪਾਂ ਬੇਲਪੂਰੀ ਲੈ ਗਏ ਸੀਗੇ ਤੇ ਹੁਣ ਆਪਾਂ ਚੱਲਦੇ ਆਂਗੇ। ਗਰਮੀ ਬਾਹਲੀ ਹੈਗੀ ਤੇ ਸ਼ਾਮ ਨੂੰ ਤੁਹਾਨੂੰ ਜੇ ਟਾਈਮ ਲੱਗਿਆ ਤਾਂ ਤੁਹਾਨੂੰ ਉਹ ਸ਼ਾਮ ਨੂੰ ਸਰਦੂਲਗੜ੍ਹ ਵਾਲਾ ਮੇਲਾ ਦਿਖਾਵਾਂਗੇ। ਉਹ ਬਲੌਗ 'ਚ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਰਾਤ ਦਾ ਵਿਊ ਕਿਵੇਂ ਹੋਊਗਾ। ਘੈਂਟ ਗੱਲਬਾਤ ਹੈਗੀ ਉੱਥੇ, ਤੁਸੀਂ ਦੇਖਿਆ ਹੋਊਗਾ ਪਹਿਲਾਂ ਵਾਲਾ ਬਲੌਗ ਤੇ ਹੁਣ ਉਹਨੂੰ ਤਿਆਰ ਕਰਤਾ ਜਦੋਂ ਹੋਰ ਵੀ ਘੈਂਟ ਹੋਊਗਾ। ਤੇ ਹੁਣ ਆਪਾਂ ਇੱਕ ਵਾਰ ਚੱਲਦੇ ਆਂਗੇ, ਫਿਰ ਜਾ ਕੇ ਘਰੇ ਕਰਦੇ ਆਂ ਗੱਲਬਾਤ। ਗਰਮੀ ਜ਼ਿਆਦਾ ਹੋਣ ਦਾ ਆਪਾਂ ਨੂੰ ਬਈ ਕਾਰਨ ਪਤਾ ਲੱਗ ਗਿਆ। ਮੇਰੀ ਗੱਲ ਹੋਈ ਸੀ ਵਿਗਿਆਨੀਆਂ ਨਾਲ, ਮੈਂ ਉਹਨਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਵੀ ਇਸ ਵਾਰੀ ਗਰਮੀ ਇੰਨੀ ਕਿਉਂ ਪਈ ਜਾਂਦੀ ਆ? ਤੇ ਉਹ ਕਹਿੰਦੇ ਬਈ ਸੂਰਜ ਜਿਹੜਾ ਉਹ ਰਿਸ਼ਤੇਦਾਰੀ 'ਚ ਆਇਆ ਹੋਇਆ ਥੱਲੇ, ਤਾਂ ਕਰਕੇ ਨੇੜੇ ਹੋਣ ਕਰਕੇ ਗਰਮੀ ਬਾਹਲੀ ਵਧੀ ਪਈ ਹੈਗੀ। ਫੋਨ ਬਈ ਮੈਂ ਸੂਰਜ ਨੂੰ ਵੀ ਲਾਇਆ ਸੀ, ਉਹਨੇ ਚੱਕਿਆ ਨਹੀਂ। ਉਹ ਕਹਿੰਦਾ ਵੀ ਬੈਟਰੀ ਲੋ ਹੋ ਰਹੀ ਹੈ ਫੋਨ ਦੀ ਤੇ ਕਹਿੰਦਾ ਗੱਲ ਨਹੀਂ ਹੋਣੀ। ਉਹਨੇ ਮੈਸੇਜ ਕਰਤਾ ਸੀਗਾ ਤੇ ਕਹਿੰਦਾ ਵੀ ਜਿਹੜੇ ਤੇਰੇ ਖਾਸ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਹੈਗੇ, ਉਹਨਾਂ ਨੂੰ ਦੱਸ ਦੀਂ ਵੀ ਬਚ ਕੇ ਰਹੋ, ਵੀ ਨੇੜੇ ਆਇਆ ਹੋਇਆ ਮੈਂ। ਤੇ ਹੁਣ ਤੁਸੀਂ ਬਈ ਆਪਦਾ ਮੈਂ ਤੁਹਾਨੂੰ ਵੀਡੀਓ ਰਾਹੀਂ ਸਮਝਾਤਾ ਤੇ ਗਰਮੀ ਤਾਂ ਕਰਕੇ ਵੱਧ ਆ ਗਈ ਤੇ ਗਰਮੀ ਨੇ ਤਰਾਹ ਕੱਢੀ ਪਈ ਆ ਜਮਾਂ। ਮੈਂ ਤਾਂ ਬਈ ਬਰਸੀ ਤੇ ਗਿਆ ਸੀਗਾ ਤੇ ਮੈਂ ਦੋ ਗੇੜੇ ਦੇ ਕੇ ਉੱਥੋਂ ਮੁੜ ਆਇਆ। ਮੈਸੇਜ ਮੈਂ ਵੀ ਕੀਤਾ ਸੂਰਜ ਨੂੰ ਵੀ ਪਤੰਦਰਾ ਤੂੰ ਤਾਂ ਵਗ ਜਾ ਭਰਾਵਾ ਰਿਸ਼ਤੇਦਾਰੀ ਚੋਂ, ਆਪਦਾ ਪਿੰਡ ਹੀ ਵਗ ਜਾ ਉੱਥੇ ਹੀ, ਤੂੰ ਤਾਂ ਇਹਦਾ ਮਾਰ ਦੇਂਗਾ ਲੋਕਾਂ ਨੂੰ। ਕਿਵੇਂ ਆ? ਗਰਮੀ ਬਾਹਲੀ ਹੈਗੀ, ਟਿਕ ਕੇ ਬਹਿ ਜਾ, ਬਾਹਲੀ ਗਰਮੀ ਆ ਬਾਹਰ ਤਾਂ, ਇੱਥੇ ਬਹਿ ਜਾ ਟਿਕ ਕੇ। ਆਹ ਦੇਖ ਕਿਵੇਂ ਪਸੀਨਾ ਦੇਖ ਕਿਵੇਂ ਆਇਆ, ਦੇਖੀਂ। ਬਈ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਘਰੇ ਤੇ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਬਲੌਗ ਦੀ ਇੱਥੇ ਹੀ ਆਪਾਂ ਸਮਾਪਤੀ ਕਰ ਦਿਆਂਗੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਂ ਫਿਰ ਆਪਾਂ ਅਗਲੇ ਬਲੌਗ 'ਚ।